ਲਓ ਜੀ, ਸ਼ਟਰਿੰਗ ਸ਼ਟਰਿੰਗ ਹੋ ਗਈ ਬਾਬਿਆਂ ਦੇ, ਠੀਕ ਹੈ ਜੀ। ਤੇ ਅੰਦਰ ਆਪਣੀ ਜਗ੍ਹਾ ਲੈਂਟਰ ਦੀ ਤਿਆਰੀ ਚੱਲ ਰਹੀ ਹੈ ਹੁਣ ਆਪਣੀ ਬਾਬਿਆਂ ਦੀ। ਉੱਪਰੋਂ ਵੀ ਦਿਖਾਲਦੇ ਆ ਤੁਹਾਨੂੰ। ਆ ਸਾਡੇ ਮਿਸਤਰੀ ਸਾਹਿਬ ਬੈਠੇ ਆ। ਕਿੱਥੋਂ ਭਾਈ ਆਪਾਂ, ਕਿਹੜਾ ਪਿੰਡ? ਮਸੂਲਪੁਰ ਤੋਂ ਭਾਜੀ ਮਿਸਤਰੀ। ਉੱਪਰੋਂ ਦਿਖਾਲਦੇ ਆ ਤੁਹਾਨੂੰ। ਇਹ YouTube ਤੇ ਪੈਣੀ ਹੈ। ਸਰੀਆ ਥੋੜ੍ਹਾ ਜਿਹਾ ਬੰਨ ਹੋ ਗਿਆ ਇੱਧਰ ਵੀ ਬਾਬਿਆਂ ਦਾ, ਹਲੇ ਹੋਰ ਬੰਨਣਾ ਹਲੇ ਥੋੜ੍ਹਾ ਜਿਹਾ। ਆਹ ਦੇਖੋ ਉੱਪਰੋਂ ਸ਼ਟਰਿੰਗ ਸਾਰੀ। ਆਹ ਕੰਧ ਟੱਟਣੀ ਆ, ਇੱਥੇ ਪੈਣਾ ਬਰਾਬਰ, ਠੀਕ ਹੈ ਜੀ। ਸਾਰਾ ਹੀ ਹੋ ਗਿਆ ਆਪਣਾ ਕੰਮ। ਹੁਣ ਲੈਂਟਰ ਕੱਲ੍ਹ ਨੂੰ ਸੀਮੈਂਟ ਆਊਗਾ, ਲੈਂਟਰ ਆਊਗਾ ਸਾਰਾ ਹੀ। ਥੱਲੇ ਉਹ ਪਿਆ ਥੋੜ੍ਹਾ ਜਿਹਾ ਹਾਂ, ਇੱਧਰ ਵੀ ਪਿਆ ਬਾਬਿਆਂ ਦਾ ਲੈਂਟਰ। ਇੱਧਰ ਹੋਰ ਜਗ੍ਹਾ ਆ, ਇੱਧਰ ਆਪਣੇ ਹੋਰ ਆ, ਠੀਕ ਆ। ਪਰ ਇੱਧਰ ਵੀ ਲੈਂਟਰ ਪਾਇਆ ਬਾਬਿਆਂ ਦਾ। ਤੇ ਉਹ ਇੱਟਾਂ ਪਈਆਂ, ਠੀਕ ਹੈ ਜੀ। ਤੇ ਕੱਲ੍ਹ ਨੂੰ ਪਊਗਾ ਹੁਣ ਲੈਂਟਰ ਬਾਬਿਆਂ ਦਾ, ਠੀਕ ਹੈ ਜੀ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸ਼ੇਅਰ ਕਰਿਓ ਵੀਡੀਓ ਨੂੰ, ਲਾਈਕ ਕਰਿਓ।